ਪੰਜਾਬ ਦੇ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਦੋਰਾਹਾ ਵਿਖੇ ਵਿਧਾਨ ਸਭਾ ਹਲਕਾ ਪਾਇਲ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਅਤੇ ਦੋਰਾਹਾ ਨਗਰ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਸ਼ਰਮਾ ਨਾਲ ਪਾਇਲ ਹਲਕੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਸੰਬੰਧੀ ਵਿਚਾਰ ਵਟਾਂਦਰਾ ਕਰਨ ਲਈ ਇੱਕ ਮੀਟਿੰਗ ਕੀਤੀ।
ਅ, ਜੀ ਅ, ਮੇਰੇ ਨਾਲ ਐਮਐਲਏ ਸਾਹਿਬ ਅ, ਗਿਆਸਪੁਰਾ ਸਾਹਿਬ ਤੇ ਨਾਲ ਸਾਡੇ ਪ੍ਰਧਾਨ ਜੀ ਇੱਥੋਂ ਦੋਰਾਹਾ ਕਮੇਟੀ ਦੇ, ਤੇ ਬੜੇ ਵਿਸਥਾਰ ਨਾਲ ਵਿਚਾਰਾਂ ਹੋਈਆਂ ਕਮੇਟੀ ਬਾਰੇ, ਪੂਰੇ ਹਲਕੇ ਬਾਰੇ। ਇਹਨਾਂ ਦੇ ਹਲਕੇ 'ਚ ਐਮਐਲਏ ਸਾਹਿਬ ਦੇ ਦੋ ਤਿੰਨ ਕਮੇਟੀਆਂ ਟੋਟਲ ਨੇ, ਤੇ ਜਿਹੜੇ ਮੇਨ ਮਸਲੇ ਜਿੱਦਾਂ ਪਾਣੀ ਦਾ ਸੀਗਾ, ਪੀਣ ਵਾਲੇ ਪਾਣੀ ਦਾ, ਤੇ ਉਹਦੇ ਵਿੱਚ ਡਿਟੇਲ ਅਸੀਂ ਡਿਸਕਸ਼ਨ ਕੀਤੀ ਹੈ। ਕੁਛ ਇਹਨਾਂ ਨੇ ਕੰਮ ਕਰਾ ਵੀ ਲਿਆ ਤਕਰੀਬਨ ਤਿੰਨ ਸਾਢੇ ਤਿੰਨ ਕਰੋੜ ਦਾ, ਬਾਕੀ ਕੁਛ ਕੰਮ ਪੈਂਡਿੰਗ ਹੈਗਾ, ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਆਸ਼ਵਾਸਨ ਦਵਾਇਆ ਕਿ ਅਸੀਂ ਜਿਹੜੀ ਪੈਂਡਿੰਗ ਕੰਮ ਹੈਗਾ, ਪੈਂਡਿੰਗ ਫੰਡਸ ਹੈਗੇ, ਉਹ ਵੀ ਅਸੀਂ ਆਪਾਂ ਇਹਨਾਂ ਨੂੰ ਮੁਹੱਈਆ ਕਰਵਾ ਕੇ ਜਿਹੜੀ ਪਾਣੀ ਦੀ ਸਮੱਸਿਆ ਉਹਦੀ ਆਪਾਂ ਇਹਨਾਂ ਦਾ ਹੱਲ ਹੱਲ ਕਰਾਵਾਂਗੇ ਜੀ। ਜੀ ਅ, ਦੇਖੋ ਜੀ, ਇਹਦੇ ਵੱਲੋਂ ਪਹਿਲਾਂ ਹੀ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਿਲਕੁਲ ਕਲੀਅਰ ਕਰ ਦਿੱਤਾ ਗਿਆ ਕਿ ਇਹ ਜਿਹੜੀਆਂ ਚਾਲਾਂ ਖੇਡਦਾ ਪਿਆ ਕੇਂਦਰ ਪੰਜਾਬ ਦੇ ਨਾਲ ਪਾਣੀ ਦੇ ਮੁੱਦੇ ਤੇ, ਪਾਣੀ ਦੇ ਮਸਲਿਆਂ ਤੇ, ਇੱਕ ਵੀ ਬੂੰਦ ਸਾਡੇ ਕੋਲ ਫਾਲਤੂ ਨਹੀਂ ਹੈਗੀ, ਨਾ ਹੀ ਅਸੀਂ ਇੱਕ ਵੀ ਬੂੰਦ ਅਸੀਂ ਆਪਾਂ ਹਰਿਆਣੇ ਨੂੰ ਜਾਂ ਕਿਸੇ ਹੋਰ ਸੂਬੇ ਨੂੰ ਅਸੀਂ ਆਪਾਂ ਦੇਵਾਂਗੇ ਜੀ। ਇਹ ਬਿਲਕੁਲ ਸਾਡਾ ਸਟੈਂਡ, ਸਾਡਾ ਏਜੰਡਾ ਬਿਲਕੁਲ ਸਪਸ਼ਟ ਹੈ, ਕਲੀਅਰ ਹੈਗਾ, ਤੇ ਕੱਲ੍ਹ ਵੀ ਇਹੀ ਸਟੈਂਡ ਸੀ ਸਰ- ਸਾਡੀ ਸਰਕਾਰ ਦਾ, ਅੱਜ ਵੀ ਇਹ ਤੇ ਅੱਗੇ ਵੀ ਇਹੀ ਸਟੈਂਡ ਰਹੇਗਾ ਜੀ। ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।